ਤਜੱਮਲ ਕਲੀਮ ਸਾਹਿਬ ਦੀ ਕਮਾਲ ਕਰਦੇ ਓ ਬਾਦਸ਼ਾਹੋ, ਇਹਦੇ ਵਿੱਚੋਂ ਜਿਹੜਾ ਕਿ ਉਹਨਾਂ ਦਾ ਗਜ਼ਲ ਸੰਗ੍ਰਹਿ ਹੈ, ਉਹਦੇ ਵਿੱਚੋਂ ਇੱਕ ਉਹਨਾਂ ਦੀ ਲਿਖੀ ਹੋਈ ਗਜ਼ਲ, ਜਿਸ ਦਾ ਕਿ ਨਾਮ ਹੈ ਹਿੰਮਤ ਕੀ ਹਥਿਆਰ ਨਹੀਂ ਹੁੰਦੀ। ਮੈਨੂੰ ਬੜੀ ਵਧੀਆ ਲੱਗਦੀ ਹੈ ਇਹ। ਤੇ ਉਹਦੇ ਵਿੱਚ ਤਜੱਮਲ ਕਲੀਮ ਸਾਹਿਬ ਕਹਿੰਦੇ ਨੇ, ਹਿੰਮਤ ਕੀ ਹਥਿਆਰ ਨਹੀਂ ਹੁੰਦੀ, ਦਿਲ ਨਾ ਛੱਡੀਂ, ਹਾਰ ਨਹੀਂ ਹੁੰਦੀ। ਮੌਤਾਂ ਕਿਸ ਬਹਾਨੇ ਆਵਣ, ਜਿਹੜੀ ਥਾਂ ਮੁਟਿਆਰ ਨਹੀਂ ਹੁੰਦੀ। ਕਿਸ ਤਰ੍ਹਾਂ ਸੱਚਾ ਰਹਿ ਸਕਣਾ ਵਾਂ, ਕਿਸ ਤਰ੍ਹਾਂ ਸੱਚਾ ਰਹਿ ਸਕਣਾ ਵਾਂ, ਇੱਕ ਵੇਲੇ ਤਕਰਾਰ ਨਹੀਂ ਹੁੰਦੀ। ਵਰ੍ਹਿਆਂ ਉੱਤੇ ਵਸ ਲੈਨੇ ਆਂ, ਸਦੀਆਂ ਤੀਕਰ ਮਾਰ ਨਹੀਂ ਹੁੰਦੀ। ਅਣਹੋਣੀ ਨੂੰ ਮੰਨ ਕਲੀਮਾ, ਅਣਹੋਣੀ ਨੂੰ ਮੰਨ ਕਲੀਮਾ, ਅਣਹੋਣੀ ਬੇਕਾਰ ਨਹੀਂ ਹੁੰਦੀ, ਅਣਹੋਣੀ ਬੇਕਾਰ ਨਹੀਂ ਹੁੰਦੀ।